ਇੱਕ ਵਾਰ ਬੀਬੀ ਭਾਨੀ ਜੀ ਸ੍ਰੀ ਗੁਰੂ ਅਮਰਦਾਸ ਜੀ ਨੂੰ ਇਸ਼ਨਾਨ ਕਰਵਾ ਰਹੇ ਸਨ। ਬੀਬੀ ਜੀ ਨੇ ਵੇਖਿਆ ਕਿ ਗੁਰੂ ਸਾਹਿਬ ਜਿਸ ਪੀੜ੍ਹੀ ਉੱਤੇ ਬੈਠੇ ਸਨ, ਉਸ ਦਾ ਇੱਕ ਪਾਵਾ ਟੁੱਟਣ ਵਾਲਾ ਹੈ। ਬੀਬੀ ਜੀ ਨੇ ਝਟਪਟ ਆਪਣਾ ਪੈਰ ਉਸ ਪਾਵੇ ਥੱਲੇ ਦੇ ਦਿੱਤਾ ਅਤੇ ਪਾਵੇ ਦਾ ਕਿੱਲ ਉਹਨਾਂ ਦੇ ਪੈਰ ਵਿੱਚ ਖੁੱਭ ਗਿਆ। ਜਦੋਂ ਗੁਰੂ ਅਮਰਦਾਸ ਜੀ ਨੇ ਪਾਣੀ ਵਿੱਚ ਘੁਲਿਆ ਖੂਨ ਦੇਖਿਆ ਤਾਂ ਉਹ ਜਲਦੀ ਨਾਲ ਪੀੜ੍ਹੀ ਤੋਂ ਉੱਠੇ ਅਤੇ ਬੀਬੀ ਭਾਨੀ ਜੀ ਦੀ ਸੇਵਾ ਵੇਖ ਕੇ ਗੁਰੂ ਜੀ ਉਹਨਾਂ ਤੋਂ ਬਹੁਤ ਪ੍ਰਸੰਨ ਹੋਏ। ਉਹਨਾਂ ਆਖਿਆ, ਮੰਗ ਧੀਏ, ਕੀ ਮੰਗਦੀ ਹੈ? ਅਸੀਂ ਤੇਰੇ ਕਰਜ਼ਦਾਰ ਹਾਂ। ਤੇ ਬੀਬੀ ਭਾਨੀ ਜੀ ਕਹਿਣ ਲੱਗੇ ਕਿ ਨਹੀਂ ਪਿਤਾ ਜੀ, ਆਪ ਜੀ ਦਾ ਦਿੱਤਾ ਸਾਡੇ ਕੋਲ ਸਭ ਕੁਝ ਹੈ। ਗੁਰੂ ਸਾਹਿਬ ਨੇ ਉਹਨਾਂ ਤੋਂ ਇਹ ਗੱਲ ਦੋ ਵਾਰ ਪੁੱਛੀ, ਪਰ ਬੀਬੀ ਭਾਨੀ ਜੀ ਨੇ ਹਰ ਵਾਰ ਇਹੀ ਜਵਾਬ ਦਿੱਤਾ। ਜਦੋਂ ਗੁਰੂ ਜੀ ਨੇ ਤੀਜੀ ਵਾਰ ਪੁੱਛਿਆ ਤਾਂ ਬੀਬੀ ਭਾਨੀ ਜੀ ਕਹਿਣ ਲੱਗੇ ਕਿ ਗੁਰੂ ਪਿਤਾ ਜੀ, ਅਗਰ ਆਪ ਮੇਰੇ ਨਾਲ ਇੰਨੇ ਪ੍ਰਸੰਨ ਹੋ ਤਾਂ ਆਪ ਮੇਰੇ ਨਾਲ ਇੱਕ ਵਚਨ ਕਰੋ ਕਿ ਗੁਰਤਾ ਗੱਦੀ ਘਰ ਤੋਂ ਬਾਹਰ ਨਹੀਂ ਜਾਣੀ ਚਾਹੀਦੀ, ਇਹ ਸੋਢੀਆਂ ਵਿੱਚ ਹੀ ਰਹੇ। ਬੀਬੀ ਭਾਨੀ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਸਾਹਿਬ ਨੇ ਕਿਹਾ ਕਿ ਗੱਦੀ ਤਾਂ ਘਰ ਵਿੱਚ ਹੀ ਰਹੇਗੀ, ਪਰ ਪਰਿਵਾਰ ਨੂੰ ਕੁਰਬਾਨੀਆਂ ਬਹੁਤ ਦੇਣੀਆਂ ਪੈਣਗੀਆਂ। ਅੱਗੇ ਚੱਲ ਕੇ ਇਵੇਂ ਹੀ ਹੋਇਆ। ਪੰਜਵੇਂ ਜਾਮੇ ਵਿੱਚ, ਨੌਵੇਂ ਜਾਮੇ ਵਿੱਚ ਤੇ ਦਸਵੇਂ ਜਾਮੇ ਵਿੱਚ ਕੁਰਬਾਨੀਆਂ ਹੋਈਆਂ।